ਸਤਿ ਸ਼੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸ਼ੇਰੇ ਕੋਲ ਪਹੁੰਚੇ ਆ, ਚਾਰ ਪੰਜ ਐਨੀਮਲ ਲੈ ਕੇ ਆਏ ਨੇ। ਵਧੇਰੇ ਜਾਣਕਾਰੀ ਸਾਰੀ ਲੈ ਕੇ ਦਿੰਦੇ ਆ, ਐਂਡ ਤੱਕ ਜੁੜੇ ਰਹੋ ਜੀ ਜਰੂਰ। ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ ਭਰਾ, ਠੀਕ ਏ?
ਵਧੀਆ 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 ਮਹਾਰਾਜ।
ਠੀਕ ਸਿੱਧਾ?
ਹਾਂਜੀ, ਵਧੀਆ ਜੀ, ਵਧੀਆ।
ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਜੀ। ਮੋਬਾਈਲ?
ਮੋਬਾਈਲ 9779721242।
ਠੀਕ ਆ।
ਹਾਂਜੀ।
ਚਾਰ ਪਸ਼ੂ ਲੈਂਦੇ ਹਨਾ?
ਚਾਰ, ਹਾਂਜੀ। ਹਾਂਜੀ।
ਭਾਅ ਕਿਹੜੇ ਕਿਹੜੇ ਵਾਲੇ ਕਰਨੇ?
ਭਾਅ ਆਪਾਂ ਉੜਦੇ ਵਾਲੇ ਕਰਨੇ ਆ।
ਵਾਹ ਵਾਹ, ਇਹ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ, ਇੱਥੇ ਕਰ ਲਓ। ਝੋਟੀ ਇਹ ਕੱਲ ਦੀ ਸੂਈ ਜੋ, ਬੋਲਾ ਦੇ ਥੱਲੇ 9 ਕਿਲੋ ਪੱਕਾ ਲੀਟਰ ਵਾਲਾ ਹੋਊਗਾ।
ਅੱਛਾ, ਕੱਟੀ ਕਟਾ?
ਕੱਟੀ ਜੀ, ਕੱਟੀ ਮਗਰ।
ਕੱਟੀ ਦਿੱਤੀ ਹਨਾ?
ਹਾਂਜੀ।
ਠੀਕ ਆ। ਤੇ 9 ਕਿਲੋ ਬੌਲੇ ਤੋਂ ਸਟਾਰਟਿੰਗ।
ਤੇ ਭਾਂਡਾ ਮਾਸਾ ਨਹੀਂ ਥੱਲੇ ਰੱਖਦੀ, ਐ ਨਿੰਬੂ ਨੂੰ ਨੁੱਚੜ ਜਾਂਦੀ, ਨਿੰਬੂ ਨੂੰ।
ਅੱਛਾ ਅੱਛਾ, ਬਿਲਕੁਲ ਬਿਲਕੁਲ, ਹੈ ਨਾ?
ਹਾਂਜੀ, ਚੋਣ ਹੋ ਕੇ ਚਵਾਈ ਕਰਾ ਕੇ ਵਿਖਾ ਦਾਂਗੇ ਵਿੱਚ ਜੀ।
ਚੋਣ ਓਕੇ ਰਿਪੋਰਟ ਹੀ ਆ। ਠੀਕ ਆ, ਮਾਰ ਦਿਓ ਦੋ ਦੋ ਧਾਰਾਂ, ਕੋਈ ਨਹੀਂ।
ਹਾਂਜੀ ਹਾਂਜੀ, ਮਾਰ ਦਾਂਗੇ ਜੀ।
ਲੈ ਲਓ ਜੀ, ਬਿੱਲੀ ਮਣਕੀ ਅੱਖ ਵਾਲੀ ਹਨਾ। ਚੱਲ ਬਈ ਕਰਮਾਂ ਵਾਲੀ, ਲੇਵੇ ਦੀ ਬਣਤਰ ਚੰਗੀ ਹਨਾ
ਲੇਵੇ ਦੀ ਬਣਤਰ ਬੜੀ ਵਧੀਆ ਭਾਜੀ। ਬਾਕੀ ਰਾਜੀ ਰੂਜੀ ਬੜੀ ਆ, ਥੋੜੀ ਜੀ ਨਾ ਸੂਈ ਆ ਕੱਲ ਦੀ ਤੇ ਥੱਪਾ ਲੱਗਾ ਹੈ।
ਬਾਈ। ਜੋ ਤਾਜ਼ਾ ਡੰਗਰ ਸੂੰਦਾ ਇੱਕ ਤਰ੍ਹਾਂ ਫਿਰ ਤੇ ਫਰਕ ਪੈਂਦਾ ਹੀ ਆ।
ਹਾਂਜੀ, ਬਾਕੀ ਰੂਮ ਵਰਗੀ ਪੋਲੀ ਆ ਚੋਣ।
ਅੱਛਾ ਜੀ, ਠੀਕ ਆ,
ਹਾਂਜੀ, ਚਵਾਈਓ ਨਹੀਂ ਆਪਣਾ ਡੰਗਰ ਭਾਜੀ ਕੋਈ ਗਲਤ ਕਹਿ ਸਕਦਾ, ਆਪਾਂ ਇਹ ਕੰਮ ਨਹੀਂ ਕਰਦੇ।
ਠੀਕ ਆ,
ਚਵਾਈ ਦਾ ਡੰਗਰ ਲੈਣਾ ਹੈ, ਜੇ ਚੋਣ ਚੰਗਾ ਹੋਇਆ ਤੇ ਦੁੱਧ ਵੀ ਦੇ ਦੂ, ਤੇ ਜੇ ਚੋਣ ਹੀ ਨਾ ਚੰਗਾ ਹੋਇਆ ਫਿਰ ਦੁੱਧ ਕੀ ਦੇਣਾ।
ਬਿਲਕੁਲ ਬਿਲਕੁਲ ਜੀ ਬਾਈ, ਸਹੀ ਗੱਲ ਆ।
ਹਾਂਜੀ ਹਾਂਜੀ
ਦੁੱਧ ਕਿਲੋ ਘੱਟ ਦੇ ਤੇ ਚੋਣ ਚੰਗਾ ਹੋਵੇ।
ਹਾਂਜੀ
ਲਓ ਸੱਜਣਾ, 9 ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਇਹਨੇ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਰੇਟ?
ਰੇਟ ਮੈਂ ਤਾਂ ਲੱਖ ਦੀ ਦੇ ਦਈਏ।
ਆ ਚਾਹੀਦੀ ਤੇ ਹੈਗੀ ਆ ਬਾਜ਼ਾਰ ਦੇ ਹਿਸਾਬ ਨਾਲ ਪਰ।
ਹਾਂਜੀ ਹਾਂਜੀ, ਇੱਧਰ ਵੇਖੋ ਭਾਂਡਾ,
ਵਾਹ ਵਾਹ ਵਾਹ, ਬਿਲਕੁਲ ਬਿਲਕੁਲ।
ਬਲੈਡਰ ਬੰਨੀ ਫਿਰਦੀ ਥੱਲੇ। ਹਾਂਜੀ,
ਤੇ ਰੇਟ ਹੁਣ ਜਾਇਜ਼ ਕਰਕੇ ਦੇ ਦੇ।
ਕੋਈ ਨਹੀਂ, ਆਪਾਂ 1000 ਨਹੀਂ ਛੱਡਣਾ, 2 ਨਹੀਂ ਛੱਡਣਾ, 5000 ਛੱਡ ਦਾਂਗੇ, 95 ਦੀ ਮੈਂ ਦੇ ਦਾਂਗੇ।
95 ਦੀ, 92 ਦੀ ਕਰ ਦੇ।
ਹਾਂਜੀ, ਚਲੋ ਫਿਰ 92 ਚ ਛੋਟ ਹੀ ਹੋਣੀ ਜੀ ਹੁਣ।
200।
ਹਾਂਜੀ, 200 ਹੀ ਛੋਟ ਹੋਣੀ ਜੀ।
ਠੀਕ।
ਹਾਂਜੀ,
ਤੇ ਆ ਆ ਗਈ ਅੱਗੇ ਗੱਭਣ।
ਇਹ ਦੂਜੇ ਸੂਏ ਝੋਟੀ ਆ, ਦਿਨ 8 ਖੜਦੀ ਆ। ਭਾਅ ਇਹਦਾ ਆਪਾਂ ਬਹੁਤਾ ਨਿੱਕਾ ਪਾ ਦੇਣਾ, ਭਾਅ ਆਪਾਂ ਇਹਦਾ ਪਾ ਦੇਣਾ ਤੋਕੜ ਵਾਲਾ।
ਅੱਛਾ, ਵਾਹ,
ਇੰਨੇ ਦੀ ਤੋਕੜ ਆਉਣੀ ਜਿੰਨੇ ਦੀ ਆਪਾਂ ਸੱਜਰ ਦੇ ਦੇਣੀ ਆ।
ਚਲੋ ਤੋਰ ਦਈਏ ਇੱਕ ਨਾ।
ਲਓ ਜੀ, ਪਤਲੇ ਚਮਚ, ਸਿੰਗਲ ਹੱਡੀ ਜਿਹੜੀ ਆ, ਸਿੰਗਲ ਹੱਡੀ ਦੀ ਮੈਂਹ ਸੱਜਣੋ, ਬਿਲਕੁਲ ਚੰਮ ਵੇਖੋ ਬਿਲਕੁਲ ਪਤਲਾ।
ਹਾਂਜੀ, ਬਾਕੀ ਨਾ ਕੱਲ ਦੀ ਮੈਂਹ ਆਈ ਆ, ਮੈਂ ਨਾ ਪੂਰਾ ਜੀ ਨਹੀਂ ਲਾਇਆ।
ਜੈ।
ਬਾਕੀ ਉਹਨਾਂ ਨੇ ਘਰ ਦੇ ਮੁਤਾਬਕ ਕਿਹਾ ਵੀ 10 11 ਕਿਲੋ ਦੁੱਧ ਪਹਿਲਾਂ ਨੇ ਦਿੱਤਾ ਹੈ, ਸੂਆ ਦੂਜਾ ਹੀ ਆ।
ਠੀਕ ਆ।
ਬਾਕੀ ਇਹ ਆ ਵੀ ਇਹਨੇ ਬਾਨਾ ਬੂਨਾ ਬੜਾ ਗਾਂ ਵਲੈਤਨਾਂ ਨੂੰ। ਵੇਖੋ ਚੱਡਾ ਹੋਣੀ ਵੇਖੋ ਕਿੰਨਾ ਲਈ ਫਿਰਦੀ ਹੈ, ਸ਼ਹਿਦ ਆਉਣ ਡਿਆ।
ਅੱਛਾ, ਨਹੀਂ ਲੈ ਜਾਣੇ 10 ਦਿਨ ਜੀ।
ਹਾਂਜੀ, 10 ਦਿਨ ਲੈ ਜਾਣੇ ਝੋਟੀ।
ਲਓ ਜੀ, ਕਰ ਦਈਏ ਫਿਰ।
ਨਿੱਕਾ ਜਿਹਾ ਹੀ ਮੁੱਲ 85 ਦੇ ਦਈਏ, ਤੁਹਾਡੀ ਮਰਜ਼ੀ ਅੱਜ,
ਬਿਲਕੁਲ ਵੇਖ ਲਓ। ਨਹੀਂ ਨਹੀਂ, ਜਾਇਜ਼ ਕਰ ਦਿਓ, ਹੋਰ ਕਰ ਦਿਓ।
ਤੁਹਾਂ ਹੀ ਦੱਸਣਾ ਫਿਰ ਅੱਜ।
ਨਹੀਂ ਜੀ, ਅਸੀਂ ਨਹੀਂ ਦੱਸਣਾ, ਆਪੇ ਤੁਹਾਡੀ ਤੁਹਾਡੀ ਚੀਜ਼ ਆ।
80,000 ਚ ਛੋੜ ਕਰ ਦਾਂਗੇ, 200 ਰੁਪਈਆ।
ਕਿੰਨੀ? ਦੋ ਛੱਡ ਦਈਏ, 88 78 ਦੀ, ਹਨਾ?
ਚਲੋ ਹੋ ਗਈ 78,000 ਦੀ। ਹਾਂਜੀ, ਬਾਕੀ ਜਿੱਦਣ ਮੱਝ ਸੂਬੀ 90,000 ਦੀ ਮੈਂਹ ਵਿਕੂਗੀ ਜਦੋਂ ਆਮਾਂ ਧਾਮਾਂ ਤੇ ਆਈ।
ਓਕੇ ਜੀ। ਹਾਂ, ਚਲੋ ਜੀ, 10 ਦਿਨ ਸਾਂਭਣੀ ਆ।
ਹਾਂਜੀ ਹਾਂਜੀ, ਕੋਈ ਵੇਚਣ ਵਾਲਾ ਵੀਰ ਵੀ ਲੈ ਲੇ ਤੇ ਉਹਨੂੰ ਵੀ ਕਮਾਈ ਦਊਗੀ।
ਠੀਕ ਹੈ, ਬਿਲਕੁਲ ਸਹੀ।
ਇੱਧਰ ਵੇਖੋ ਭਾਂਡਾ ਵੇਖੋ,
ਅੱਗੇ ਖੁੱਲ ਗਏ, ਕੱਟਾ ਆ ਗਿਆ ਨੀਲੀ ਰਾਵੀ ਦਾ।
ਅੱਗੇ ਨੀਲੀ ਦਾ ਕੱਟਾ ਚੌਗਾ, ਚਾਰ ਦੰਦ ਵੇਖੋ ਪੂਰੇ ਪੂਰੇ ਸਾਰੇ, ਟੇਢਾ ਕੱਟ ਰਿਕਾਰਡ ਪੂਰਾ, ਪੈਰ ਚੋਵੇਂ ਧੋਤੇ, ਅਗਲੇ ਬੰਨੇ ਵੀ ਨਿਸ਼ਾਨ।
ਅੱਛਾ, 4 ਦੰਦ ਹੋ ਗਿਆ। ਵਾਹ ਵਾਹ ਵਾਹ, ਟੇਢਾ ਕੱਟ। ਅੱਛਾ, ਹਾਂ,
ਐ ਵੇਖੋ ਇੱਧਰ ਵੇਖੋ ਬਿੱਲੀ ਮਣਕੀ ਅੱਖ।
ਨਹੀਂ ਸਿਰਾ ਹੀ ਆ, ਹਨਾ? ਵਾਹ ਯਾਰ, ਕੱਟਾ ਬਹੁਤ ਸੋਹਣਾ।
ਬਾਕੀ ਜੇ ਕੋਈ ਵੀਰ ਸਾਂਭ ਲੂਗਾ ਨਾ ਤੇ ਇਹ ਮੇਰੇ ਹਿਸਾਬ ਨਾਲ 6 ਮਹੀਨਿਆਂ ਦੀ ਮਾਲੀ ਬਣ ਜਾਣਾ ਜਿੱਦਾਂ ਚਾਲੂਗਾ।
ਅੱਛਾ ਅੱਛਾ
ਹਾਂਜੀ, ਬਾਕੀ ਮੁੱਲ ਬੜਾ ਜਾਇਜ਼ ਕੀਤਾ ਜੋ, ਬਹੁਤਾ ਹੀ ਜਾਇਜ਼ ਕਰ ਦੇਣਾ, ਜਾਇਜ਼ ਮੁੱਲ ਨਾਲ ਹੀ ਦੇਣੇ ਡੰਗਰਾਂ ਸਾਰੇ, ਮੁੱਲ ਨਹੀਂ ਜ਼ਿਆਦਾ ਕਰਨਾ।
ਅੱਛਾ, ਠੀਕ ਆ। ਲੈ ਆਓ, ਘੁਮਾ ਲਿਓ, ਲੈ ਆਓ ਘੁਮਾ ਕੇ। ਕੱਟ ਹੈ
ਹਾਂਜੀ,
ਸੱਜਣੋ, ਖੱਬੇ ਹੱਥ ਆ ਕੱਟ ਆ ਗਿਆ ਤੇ ਪੈਰਾਂ ਤੇ ਵੀ ਸਾਰੀਆਂ ਨਿਸ਼ਾਨੀਆਂ ਪ੍ਰੋਪਰ ਪੂਰੀਆਂ ਕਰਦਾ।
ਝਾਲਰ ਤੇ ਵੀ ਨਿਸ਼ਾਨੀ
ਹਾਂ ਬਿਲਕੁਲ, ਪੂਛ ਵੀ ਅੱਧਿਓਂ ਜ਼ਿਆਦੀ ਹੈ, ਹਨਾ?
ਤੇ ਭੋਣਾ ਪੂਛ ਕਹਿਣ ਨਹੀਂ, ਪੂਰਾ ਐ ਪੂਰਾ ਪੂਰਾ ਨੀਲੀ ਜਾਂਦਾ। ਇੱਧਰ ਵੇਖੋ ਭੋਣਾ ਪੂਛ ਕਹਿਣ ਨਹੀਂ, ਇੱਧਰ ਵੇਖੋ, ਇੱਧਰ ਵੇਖੋ ਵੇ।
ਇਸ ਤਰ੍ਹਾਂ ਹੀ ਗੱਲ ਹੈ ਜੀ, ਪੂਛ ਥੱਲੇ ਜਾਣ ਦੀ। ਬਿਲਕੁਲ ਬਿਲਕੁਲ।
ਹਾਂਜੀ
ਤੇ ਪਿੱਠ ਪੁੜਾ ਵੀ ਚੰਗਾ ਚੌੜਾ, ਹਨਾ?
ਹਾਂਜੀ, ਬਾਕੀ ਜੰਮਿਆ ਪਲਿਆ ਵੀ ਚੰਗਾ ਜਿੰਨਾ।
ਟੈਸਟੀਕਲ ਵੀ ਚੰਗੇ ਆ, ਟੈਸਟੀਕਲ ਵੀ ਬਿਲਕੁਲ ਓਕੇ ਆ।
ਹਾਂਜੀ ਹਾਂਜੀ,
ਤੇ ਰੇਟ
ਰੇਟ ਦੇ ਦਈਏ 42,000 ਦਾ ਜੀ,
ਦੋ ਹੀ ਛੱਡ ਦਈਏ, ਜ਼ਿਆਦਾ ਨਹੀਂ।
40,000 ਦਾ।
ਬਿਲਕੁਲ,
ਚਲੋ 200 ਛੋੜ ਫਿਰ ਵੀ ਕਰ ਦਾਂਗੇ।
ਚਲੋ ਕਰ ਦਿਓ ਘਰ ਆਇਆਂ ਦੀ, ਹਨਾ?
ਹਾਂਜੀ,
ਲਓ ਜੀ, ਅੱਗੇ ਆ ਗਈ ਪਹਿਲਾ ਸੂਆ ਵੈੜ।
ਇਹ ਪਹਿਲੇ ਸੂਏ ਵੈੜ ਤੇ ਦੂਜਾ ਮਾਰਾ ਚੌਗੀ ਵੈੜ ਤੇ ਠੰਡੀ ਧੀਰੀ, ਮਹੀਨਾ ਲੈਂਦੀ ਭਾਜੀ।
ਅੱਛਾ
ਹਾਂਜੀ, ਇੱਧਰ ਦੇਖੋ ਬਰਫ ਜੋ, ਇੱਧਰ ਦੇਖੋ ਇਹ ਲੱਥੀ ਕਿੰਨੀ, ਜੇ ਕੋਈ ਮਹੀਨਾ ਸਾਂਭ ਲੂ ਨਾ, ਜਿਹੜਾ ਆਪਾਂ ਮੁੱਲ ਪਾਉਣਾ ਹੈ ਦਿਹਾੜਾ ਹੀ ਪਾ ਜੂਗਾ।
ਅੱਛਾ, ਵਾਹ ਵਾਹ ਵਾਹ।
ਹਾਂਜੀ, ਇਹ ਦਿਹਾੜੇ ਵਾਲਾ ਕੰਮ ਹੀ ਬਣਨਾ ਜੋ।
ਮੁੱਲ ਆਪਾਂ ਜਾਇਜ਼ ਹੀ ਰੱਖਣਾ ਭਾਜੀ।
ਠੀਕ ਆ।
ਮੁੱਲ ਨਹੀਂ ਨਜਾਇਜ਼ ਰੱਖਣਾ। ਮਾਲ ਵੇਚ ਹੀ ਦੇਣਾ ਹੈ। ਵੀਡੀਓ ਪੈਂਦਿਆਂ ਸਾਰ ਮਾਲ ਵਿਕੇ ਫਿਰ ਨਜ਼ਾਰਾ ਆਉਂਦਾ ਹੈ।
ਜੀ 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 ਲਓ ਜੀ ਸੱਜਣੋ, ਵੈੜ ਵਾਕਿਆ ਚੰਗੀ ਆ ਪੂਰੀ, ਜਰਸੀ ਤੇ HF cross ਆ।
ਬਾਕੀ ਜਿੱਥੇ ਮਰਜ਼ੀ ਬੰਨ੍ਹ ਕੇ ਇਹਨੂੰ ਥੱਲੇ ਬੜੇ ਫਿਰੋ, ਜੋ ਮਰਜ਼ੀ ਕਰੇ ਫਿਰੋ।
ਏਡੀ ਸੀਲ ਆ।
ਹਾਂਜੀ, ਤੇ ਮੂੰਹੋਂ ਚਾਰ ਦੰਦ।
ਅੱਛਾ।
ਹਾਂਜੀ, ਭਾਵੇਂ ਇੱਥੇ ਬਾਂਹ ਵੇ, ਇੱਧਰ ਵੇਖੋ ਸੀਲਿੰਗਾਂ, ਇੱਧਰ ਵੇਖੋ ਥਣ ਵੇਖੋ ਵੱਛੀ ਦਾ। ਹਾਂਜੀ, ਇੱਧਰ ਵੇਖੋ ਗੁਲਾਬੀ ਥਣ ਤੇ ਕਿੱਡਾ ਕਿੱਡਾ ਥਣ ਆ।
ਬਿਲਕੁਲ ਗੁਲਾਬੀ ਥਣ ਆ। ਹੂੰ ਹੂੰ
ਭਾਅ ਭਾਜੀ ਬਹੁਤਾ ਜਾਇਜ਼ ਕਰਨਾ ਹੈ, ਨਜਾਇਜ਼ ਭਾਅ ਨਹੀਂ ਕਰਨਾ।
ਠੀਕ ਹੈ, ਲੈ ਮੋੜ ਲਿਓ।
ਇੰਨੇ ਦੀ ਤਾਂ ਤੋਕੜ ਨਹੀਂ ਦੇਣੀ ਜਿੰਨੇ ਦੀ ਆਪਾਂ ਸੱਜਰ ਦੇ ਦੇਣੀ।
ਲੈ ਜੈ ਜੈ ਜੀ।
ਹਾਂਜੀ ਹਾਂਜੀ। ਆਹ
ਕੀ ਕਰ ਦਈਏ ਰੇਟ ਜੀ?
ਮੁੱਲ ਨਿੱਕਾ ਜਿਹਾ ਹੀ ਕਰਨਾ 27000 ਤੇ 25000 ਦੀ ਦੇ ਦੇਣੀ ਆ।
ਅੱਛਾ, ਹਾਂ ਤੇ ਨਾ ਹੀ ਠੀਕ ਨਹੀਂ, ਤੁਹਾਡੀ ਖੁਸ਼ੀ ਆ, ਆਪੇ ਕਰ ਦੋ
ਹਾਂ ਤੇ ਨਾ ਹੀ, ਬਾਕੀ ਤੁਸੀਂ ਦੱਸ ਦੇਣਾ ਹੈ, ਤੁਹਾਡੀ ਖੁਸ਼ੀ ਨਹੀਂ। ਚਲੋ 1000 ਛੱਡ ਦਾਂਗੇ, 24 ਦੀ ਦੇ ਦਾਂਗੇ। ਠੀਕ ਹੈ ਜੀ।
ਬਸ, ਇਹਦੇ ਉੱਤੇ ਫਿਰ ਰੱਬ ਦਾ ਨਾਂ ਹੀ ਆ।
ਹਾਂ, ਇੱਧਰ ਵੇਖੋ ਠੰਡੀ ਧੀਰੀ, ਇੱਧਰ ਵੇਖੋ।
ਵਾਹ ਵਾਹ, 24,000।
ਹਾਂ, ਬਾਕੀ ਜੇ ਕੋਈ ਸਾਂਭਣ ਵਾਲਾ ਹੋਊਗਾ ਨਾ, ਸਾਂਭਣ ਵਾਲਾ ਹੋਊਗਾ, ਤੂੜੀ ਸੁੱਕੀ ਖਾਈ ਜਾਂਦੀ ਆ ਐਡੀ, ਯਾਨੀ ਕਿ ਵੀ ਭੁੱਖੇ ਘਰੋਂ ਚਲੀ ਆਈ ਆ, ਸਾਂਭੀ ਨਹੀਂ ਕਿਸੇ ਨੇ।
ਠੀਕ ਹੈ ਜੀ ਸੱਜਣੋ, 24,000 ਦੀ ਮਿਲ ਜੂਗੀ, ਕਿਉਂਕਿ ਇਹਦੇ ਉੱਤੇ ਫਿਰ ਰੱਬ ਦਾ ਨਾਂ ਹੀ ਆ।
ਹਾਂਜੀ,
ਅਕਸਰ ਜਿਹਨੇ ਸਾਂਭੀ ਆ, ਪੈਰ ਖੁਰ ਮਧਾਏ ਆ, ਤੁਸੀਂ ਸਿਆਣੇ ਜੇ।
ਮਹੀਨੇ ਮਹੀਨੇ ਦੇ ਵਿੱਚ ਵਿੱਚ ਸੂ ਪੈਣਾ ਬੈਠ ਨੇ।
ਹਾਂ, ਖਰਚਾ ਲੱਗਦਾ ਤੇ ਸਾਰੇ ਪਸ਼ੂ ਚੰਗੇ ਆ, ਦੁੱਧ ਵਾਲੇ ਆ।
ਹਾਂਜੀ ਹਾਂਜੀ।
ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।